ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਇੱਕ ਵਾਰ ਤੋਂ ਫਿਰ ਨਵੀਂ ਵੀਡੀਓ ਦੇ ਨਾਲ। ਮੈਂ ਅਮਨ ਤੁਹਾਡਾ ਸਵਾਗਤ ਕਰਦਾ, ਉਮੀਦ ਕਰਦਾ ਤੁਸੀਂ ਸਾਰੇ ਠੀਕ ਹੋਵੋਗੇ ਜੀ। ਪਿਛਲੇ ਦਿਨਾਂ ਤੁਸੀਂ ਦੇਖਿਆ ਹੈ ਵੀ ਜਿਹੜੀ ਛਿਆਹਠ ਪੈਂਤੀ, ਤੇਈ ਬਾਨਵੇਂ ਅਤੇ ਪੰਜ ਸੌ ਉਣਹੱਤਰ ਜਿਹੜੇ ਲੈਕਚਰਾਰ ਕੇਡਰ ਦੀਆਂ ਜਿਹੜੇ ਸਟੇਸ਼ਨ ਚੁਆਇਸ ਹੋਣੀ ਸੀ ਜੀ, ਉਹਨਾਂ ਨੂੰ ਟਰਾਂਸਫਰ ਵਾਸਤੇ ਅਪਲਾਈ ਵੀ ਕਰਾ ਦਿੱਤਾ ਗਿਆ ਅਤੇ ਅੱਜ ਜਿਹੜੀ ਹੈਗੀ ਉਹ ਸਟੇਸ਼ਨ ਚੁਆਇਸ ਵੀ ਕਰਵਾ ਦਿੱਤੀ ਗਈ ਹੈ ਛਿਆਹਠ ਪੈਂਤੀ ਨੂੰ ਵੀ ਅਤੇ ਮਾਸਟਰ ਕੇਡਰ ਵਾਲਿਆਂ ਨੂੰ ਵੀ। ਪਰ ਇਹਦੇ ਵਿੱਚ ਇੱਕ ਵੱਡਾ ਅਪਡੇਟ ਕੀ ਕਹਿ ਲਈਏ ਵੀ ਜੀ, ਸਭ ਤੋਂ ਵੱਡੀ ਜਿਹੜੀ ਨਿਊਜ਼ ਬਣ ਕੇ ਆਈ ਹੈ, Breaking News ਹੈ, ਉਹ ਇਹ ਹੈ ਕਿ ਜਿਹੜੇ ਤੇਈ ਬਾਨਵੇਂ ਮਾਸਟਰ ਕੇਡਰ ਅਤੇ ਪੰਜ ਸੌ ਉਣਹੱਤਰ ਲੈਕਚਰਾਰ ਕੇਡਰ ਦੀਆਂ ਜਿਹੜੀਆਂ ਬਦਲੀਆਂ ਹੋਈਆਂ ਨੇ, ਜਿਨ੍ਹਾਂ ਦਾ ਪ੍ਰੋਬੇਸ਼ਨ ਪੀਰੀਅਡ ਇਕੱਤੀ ਅਗਸਤ ਦੋ ਹਜ਼ਾਰ ਚੌਵੀ ਤੱਕ ਪੂਰਾ ਹੋ ਚੁੱਕਾ ਹੈ, ਇਹਨੂੰ ਬਦਲੀ ਕਰਾਉਣ ਦਾ ਮੌਕਾ ਦਿੱਤਾ ਗਿਆ ਸੀ ਅਤੇ ਬਦਲੀ ਸੰਬੰਧੀ ਹੁਕਮ ਜਿਹੜੇ ਦਸ ਨੌ ਭਾਵ ਦਸ ਸਤੰਬਰ ਤੱਕ ਜਾਰੀ ਕੀਤੇ ਜਾ ਚੁੱਕੇ ਹੈ। ਅੱਜ ਭਾਵ ਉਹਨਾਂ ਦੀਆਂ ਜਿਹੜੀਆਂ ਸਟੇਸ਼ਨ ਚੁਆਇਸ ਆ ਚੁੱਕੀ ਹੈ। ਵਿਭਾਗ ਦੇ ਧਿਆਨ ਵਿੱਚ ਆਇਆ ਕਿ ਤੇਈ ਬਾਨਵੇਂ ਮਾਸਟਰ ਕੇਡਰ ਅਤੇ ਪੰਜ ਸੌ ਉਣਹੱਤਰ ਲੈਕਚਰਾਰ ਕੇਡਰ ਦੇ ਕੁਝ ਅਧਿਆਪਕ ਲੈਕਚਰਰ ਦਾ ਪ੍ਰੋਬੇਸ਼ਨ ਪੀਰੀਅਡ ਤਿੰਨ ਸਾਲ ਦਾ ਸਮਾਂ ਮਿਤੀ ਇਕੱਤੀ ਅਗਸਤ ਦੋ ਹਜ਼ਾਰ ਚੌਵੀ ਤੱਕ ਪੂਰਾ ਨਹੀਂ ਹੁੰਦਾ ਸੀ, ਪਰੰਤੂ ਉਹਨਾਂ ਵੱਲੋਂ ਭਰੇ ਡਾਟੇ ਅਨੁਸਾਰ ਉਹਨਾਂ ਦੀ ਬਦਲੀ ਹੋ ਚੁੱਕੀ ਹੈ। ਹਾਲਾਂਕਿ ਉਹਨਾਂ ਦਾ ਜਿਹੜਾ ਪ੍ਰੋਬੇਸ਼ਨ ਪੀਰੀਅਡ ਹੈ ਕਲੀਅਰ ਨਹੀਂ ਹੋਇਆ, ਪਰ ਡਾਟੇ ਦੇ ਅਕੋਰਡਿੰਗ ਜਿਹੜੀ ਉਹਨਾਂ ਦੀ ਬਦਲੀ ਹੋ ਚੁੱਕੀ ਹੈ। ਅਜਿਹੇ ਅਧਿਆਪਕ ਲੈਕਚਰਾਰ ਜਿਨ੍ਹਾਂ ਦੀ ਬਦਲੀ ਹੋ ਚੁੱਕੀ ਹੈ, ਪਰੰਤੂ ਉਪਰੋਕਤ ਅਨੁਸਾਰ ਇਕੱਤੀ ਅਗਸਤ ਦੋ ਹਜ਼ਾਰ ਚੌਵੀ ਤੱਕ ਸ਼ਰਤ ਪੂਰੀ ਨਹੀਂ ਕਰਦੇ, ਅਜਿਹੇ ਅਧਿਆਪਕ ਲੈਕਚਰਾਰ ਨੂੰ ਸਕੂਲ ਵਿੱਚੋਂ ਫਾਰਗ ਅਤੇ ਜੁਆਇਨ ਨਾ ਕਰਾਇਆ ਜਾਵੇ। ਦੇਖੋ, ਇੱਕ ਬਹੁਤ ਵੱਡੀ ਜਿਹੜੀ ਸ਼ੌਕਿੰਗ ਜਿਹੜੀ ਨਿਊਜ਼ ਸਾਹਮਣੇ ਆਈ ਹੈ ਤੇਈ ਬਾਨਵੇਂ ਅਤੇ ਪੰਜ ਸੌ ਉਣਹੱਤਰ ਲੈਕਚਰਾਰ ਕੇਡਰ ਵਾਸਤੇ ਕਿ ਭਾਵੇਂ ਉਹਨਾਂ ਦੀ ਬਦਲੀ ਹੋ ਚੁੱਕੀ ਹੈ, ਸਟੇਸ਼ਨ ਵੀ ਮਿਲ ਚੁੱਕਿਆ ਹੈ, ਪਰ ਉਹਨਾਂ ਨੂੰ ਨਾ ਤਾਂ ਪਿਛਲੇ ਸਕੂਲ ਦੇ ਵਿੱਚੋਂ ਫਾਰਗ ਕੀਤਾ ਜਾਣਾ ਹੈ ਅਤੇ ਨਾ ਹੀ ਨਵੇਂ ਸਕੂਲ ਦੇ ਵਿੱਚ ਜੁਆਇਨ ਕਰਵਾਇਆ ਜਾਣਾ। ਅਜਿਹੇ ਅਧਿਆਪਕ ਲੈਕਚਰਾਰ ਦੀ ਸੂਚਨਾ ਸੰਬੰਧਿਤ ਜ਼ਿਲ੍ਹਾ ਸਿੱਖਿਆ ਅਫਸਰ ਨੂੰ ਭੇਜੀ ਜਾਵੇ ਜੀ। ਠੀਕ ਹੈ ਜੀ, ਤਾਂ ਇਹ ਬੜੀ ਵੱਡੀ ਜਿਹੜੀ ਇੱਕ ਨਿਊਜ਼ ਸਾਹਮਣੇ ਆ ਰਹੀ ਹੈ ਸਿੱਖਿਆ ਵਿਭਾਗ ਵੱਲੋਂ, ਜਿਵੇਂ ਕਹਿ ਦਈਏ ਵੀ ਇੱਕ ਤਰ੍ਹਾਂ ਦਾ ਦਿਲ ਨੂੰ ਜਿਵੇਂ ਕਿਤੇ ਹਾਰਟ ਅਟੈਕ ਵਾਲੀ ਗੱਲ ਹੈ। ਅਤੇ ਇਸੇ ਤਰ੍ਹਾਂ ਇੱਕ ਗੱਲ ਸਾਹਮਣੇ ਆਈ ਜੀ ਛਿਆਹਠ ਪੈਂਤੀ ਵਾਸਤੇ। ਛਿਆਹਠ ਪੈਂਤੀ ਵਾਸਤੇ ਜਿਹੜੇ ਵੀ ਕੈਂਡੀਡੇਟ ਯੋਗ ਸੀ, ਐਲੀਜੀਬਲ ਸੀ, ਉਹਨਾਂ ਦੀਆਂ ਬਦਲੀਆਂ ਰਹਿ ਗਈਆਂ, ਪਰ ਜਿਹੜੇ ਇਹਦੇ ਵਿੱਚ ਏਜ, ਡਿਸਟੈਂਸ ਅਤੇ ਜਾਂ ਮੈਰਿਡ ਅਨਮੈਰਿਡ ਕਿਸ ਬਿਹਾਫ 'ਤੇ ਜਿਹੜੀ ਬਦਲੀ ਕੀਤੀ ਗਈ ਆ, ਉਹ ਅਜੇ ਤੱਕ ਸਮਝ ਤੋਂ ਬਾਹਰ ਹੈ। ਅਤੇ ਉਹਨਾਂ ਨਾਲ ਵੀ ਇੱਕ ਕੋਝਾ ਜਿਹੜਾ ਮਜ਼ਾਕ ਉਹ ਕੀਤਾ ਗਿਆ, ਕਿਉਂਕਿ ਕਿੰਨੇ ਹੀ ਕੈਂਡੀਡੇਟਸ ਨੇ ਜਿਨ੍ਹਾਂ ਨੇ ਬਦਲੀ ਵਾਸਤੇ ਅਪਲਾਈ ਕੀਤਾ ਸੀ, ਪਰ ਉਹਨਾਂ ਦੇ ਵਿੱਚੋਂ ਸਿਰਫ ਨਾਂ ਮਾਤਰ ਹੀ ਜਿਹੜੇ ਕੈਂਡੀਡੇਟਸ ਹੈ ਜਿਨ੍ਹਾਂ ਦੀ ਟਰਾਂਸਫਰ ਹੋਈ ਹੈ। ਅਤੇ ਸਿੱਖਿਆ ਵਿਭਾਗ ਦਾ ਇਹ ਕੀ ਫੰਡਾ ਹੈ, ਕੀ ਇਹਨਾਂ ਨੇ ਸੋਚ ਕੇ ਜਿਹੜੀਆਂ ਬਦਲੀਆਂ ਕੀਤੀਆਂ ਜਾਂ ਇਹ ਸੋਚ ਕੇ ਆਪਾਂ ਇੱਕ ਲੈਟਰ ਕੱਢਿਆ ਤੁਹਾਡੇ ਤੁਸੀਂ ਦੇਖ ਰਹੇ ਹੋ, ਅਤੇ ਸਮਝ ਤੋਂ ਬਾਹਰ ਹੈ। ਤਾਂ ਕਿਰਪਾ ਕਰਕੇ ਵੱਧ ਤੋਂ ਵੱਧ ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਤਾਂ ਕਿ ਸਾਥੀ ਮਿੱਤਰਾਂ ਕੋਲੇ ਪਹੁੰਚ ਸਕੇ ਅਤੇ ਹਰ ਦਿਨ ਕੁਝ ਨਾ ਕੁਝ ਨਵਾਂ ਸਿੱਖਣ ਦੇ ਲਈ ਜੁੜੇ ਰਹੋ ਸਾਡੇ ਨਾਲ। ਧੰਨਵਾਦ।